ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਬਿਆਨ ਆ ਜਿਹੜਾ ਬੀਤੇ ਦਿਨੀ ਆਉਂਦਾ, ਬਹੁਤ ਚਰਚਾ ਦਾ ਵਿਸ਼ਾ ਬਣਿਆ। ਉਹ ਕਹਿੰਦੇ ਨੇ ਕਿ ਜਦੋਂ ਗੋਗੀ ਜੀ ਦੀ ਮੌਤ ਹੁੰਦੀ ਹੈ ਤਾਂ ਆਸ਼ੂ ਪਰਿਵਾਰ ਨੇ ਉਸੇ ਦਿਨ ਹੀ ਮੀਟਿੰਗਾਂ ਖੜਕਾ ਦਿੱਤੀਆਂ ਸੀਗੀਆਂ ਜ਼ਿਮਨੀ ਚੋਣ ਲੜਨ ਦੇ ਲਈ, ਸਿਵਾ ਵੀ ਠੰਡਾ ਨਹੀਂ ਹੋਣ ਦਿੱਤਾ।
ਗੋਗੀ ਜੀ ਦੀ ਵਾਈਫ ਨੂੰ ਡਿਊ ਰਿਗਾਰਡ ਨਹੀਂ ਦਿੱਤਾ, ਸੰਜੀਵ ਅਰੋੜੇ ਨੇ ਨਹੀਂ ਦਿੱਤਾ, ਅਮਨ ਅਰੋੜੇ ਨੇ ਨਹੀਂ ਦਿੱਤਾ। ਉਹਨਾਂ ਦੀ ਵਾਈਫ ਨੋਮੀਨੇਸ਼ਨ ਵਾਲੇ ਦਿਨ ਤੁਹਾਨੂੰ ਸਾਰਿਆਂ ਨੂੰ ਕਿਤੇ ਦਿਖਾਈ ਦਿੱਤੇ, ਕਿਸੇ ਪਿਕਚਰ 'ਚ, ਕਿਸੇ ਪੋਸਟਰ ਤੇ, ਜਾਂ ਜਿਹੜੀ ਬੱਸ ਤੇ ਉਹ ਰੋਡ ਸ਼ੋਅ ਕੱਢ ਰਹੇ ਸੀ ਉੱਤੇ ਵੀ?
ਕੀ ਗੋਗੀ ਪਰਿਵਾਰ ਆਸ਼ੂ ਜੀ ਦੀ ਮਦਦ ਕਰ ਰਹੇ ਨੇ ਅੰਦਰ ਖਾਤੇ? ਜੇਕਰ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਚੁਣੋਗੇ, ਇਹ ਹੰਕਾਰੀ ਹੈ, ਗੁੱਸੇ ਵਾਲਾ ਹੈ, ਇਹ ਚਾਹੇ ਜਿੱਤ ਜਾਣ ਚਾਹੇ ਹਾਰ ਜਾਣ, ਕੱਢਣਗੇ ਲੋਕਾਂ ਨੂੰ ਗਾਲਾਂ ਹੀ।
ਸੀਐਮ ਮਾਨ ਸਾਹਿਬ ਨੂੰ ਆਪਣੇ ਮੰਤਰੀਆਂ ਤੱਕ ਨੂੰ ਵੀ ਗਾਲਾਂ ਕੱਢਦੇ ਦੇਖਿਆ।
ਕਿ ਜਦੋਂ ਪ੍ਰਧਾਨ ਰਾਜਾ ਵੜਿੰਗ ਪਹਿਲੀ ਵਾਰ ਤੁਹਾਡੇ ਘਰ ਆਏ ਸੀਗੇ ਤਾਂ ਤੁਸੀਂ ਘਰ ਦੇ ਵਿੱਚ ਮੌਜੂਦ ਸੀ, ਤੁਸੀਂ ਮਿਲਣ ਤੋਂ ਇਨਕਾਰ ਕਰ ਦਿੱਤਾ ਸੀ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਸੀ? ਲੁਧਿਆਣਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਕਰੀਬ ਇੱਕ ਹਫ਼ਤਾ ਦਾ ਸਮਾਂ ਜਿਹੜਾ ਉਹ ਬਾਕੀ ਹੈ, ਚੋਣ ਅਖਾੜਾ ਭਖਿਆ ਹੋਇਆ। ਇਸ ਸਮੇਂ ਸਾਡੇ ਨਾਲ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਜੀ ਦੇ ਧਰਮ ਪਤਨੀ ਮਮਤਾ ਆਸ਼ੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਆਖਰਕਾਰ ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਬਹੁਤ ਅੱਛਾ ਚੱਲ ਰਿਹਾ ਔਰ ਪਰਮਾਤਮਾ ਦੀ ਕਿਰਪਾ ਆ, ਲੋਕਾਂ ਦਾ ਰੁਝਾਨ ਵੀ ਲੱਗ ਰਿਹਾ ਹੈਗਾ ਆ ਔਰ ਠੀਕ ਲੱਗ ਰਿਹਾ ਇੱਕ ਅੱਛਾ।
ਇਸ ਵਾਰ ਲੋਕਾਂ ਦੇ ਵਿੱਚ ਮੁੱਦੇ ਕਿਹੜੇ ਨੇ, ਲੋਕ ਆਖਰਕਾਰ ਕਿਹੜੇ ਕੰਮਾਂ ਨੂੰ ਤਰਜੀਹ ਦੇ ਰਹੇ ਨੇ ਵੀ ਜੇਕਰ ਤੁਸੀਂ ਜਿੱਤ ਗਏ ਇਹ ਕੰਮ ਹੋਣੇ ਚਾਹੀਦੇ ਨੇ?
ਦੇਖੋ, ਜਿਹੜੇ ਇਹ ਇਲੈਕਸ਼ਨ ਹੈ, ਬਾਈ ਇਲੈਕਸ਼ਨ ਹੈ, ਕੌਂਸਲਰ ਦਾ ਇਲੈਕਸ਼ਨ ਨਹੀਂ ਹੈ ਵੀ ਆਪਾਂ ਸੜਕਾਂ ਦੀਆਂ, ਲਾਈਟਸ ਦੀਆਂ ਜਾਂ ਜਿਹੜੇ ਸਾਡੇ ਕਾਰਪੋਰੇਸ਼ਨ ਲੈਵਲ ਦੇ ਮੁੱਦੇ ਆ ਉਹਨਾਂ ਦੀ ਗੱਲ ਕਰੀਏ। ਇਹ ਜਿਹੜਾ ਇਲੈਕਸ਼ਨ ਹੈਗਾ, ਇਹ ਇੱਕ ਸਟੇਟ ਦਾ ਇਲੈਕਸ਼ਨ ਹੋ ਜਾਂਦਾ, ਇੱਕ ਐਮਐਲਏ ਦੀ ਸੀਟ ਹੈ। ਇੱਥੇ ਮੁੱਦੇ ਥੋੜ੍ਹੇ ਡਿਫਰੈਂਟ ਹੋ ਜਾਂਦੇ ਆ। ਤੁਹਾਡੇ ਸ਼ਹਿਰ ਦਾ ਲਾਅ ਐਂਡ ਆਰਡਰ ਕਿੱਦਾਂ ਦਾ ਆ, ਤੁਹਾਡੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਤੁਹਾਨੂੰ ਕਿਸ ਤਰ੍ਹਾਂ ਸਰਵਿਸ ਪ੍ਰੋਵਾਈਡ ਕਰ ਰਹੀ ਹੈਗੀ ਹੈ, ਤੁਹਾਡੇ ਜਿਹੜੇ ਰੈਵਨਿਊ ਡਿਪਾਰਟਮੈਂਟਸ ਹੈਗੇ ਆ ਜਾਂ ਤੁਹਾਡੇ ਹੋਰ ਬਾਕੀ ਡਿਪਾਰਟਮੈਂਟਸ ਹੈ, ਉਹਦੇ ਵਿੱਚ ਕਰਪਸ਼ਨ ਕਿੱਦਾਂ ਦੀ ਹੈਗੀ ਹੈ, ਜਾਂ ਜਿਹੜਾ ਸਿਸਟਮ ਹੈ ਉਹ ਤੁਹਾਨੂੰ ਕੀ ਡਿਲੀਵਰ ਕਰ ਰਿਹਾ। ਜੋ ਸਰਕਾਰ ਤੁਹਾਨੂੰ ਬਹੁਤ ਬਹੁਤ ਵੱਡੇ ਵਾਅਦੇ ਕਰਦੀ ਹੈ, ਉੱਥੇ ਤੱਕ ਲੋਕਾਂ ਨੂੰ ਸਹੂਲਤਾਂ ਕਿੱਦਾਂ ਮਿਲਦੀਆਂ ਹੈਗੀਆਂ, ਇਹ ਇਲੈਕਸ਼ਨ ਉੱਥੇ ਪਹੁੰਚ ਜਾਂਦਾ ਹੈਗਾ ਆ। ਸੋ ਅਸੀਂ ਜਿਹੜੇ ਸਾਡੇ ਅਸੀਂ ਮੁੱਦੇ ਲੈ ਕੇ ਜਾ ਰਹੇ ਹਾਂ, ਸਭ ਤੋਂ ਵੱਡਾ ਤਾਂ ਸਾਰੇ ਪੰਜਾਬ ਦਾ ਹੀ ਮੁੱਦਾ ਲਾਅ ਐਂਡ ਆਰਡਰ ਦਾ ਆ। ਤੁਸੀਂ ਦੇਖੋ ਤਾਂ ਹਰ ਜਗ੍ਹਾ ਹਰ ਰੋਜ਼ ਕੋਈ ਨਾ ਕੋਈ ਸਨੈਚਿੰਗ, ਕੋਈ ਨਾ ਕੋਈ ਕਤਲ, ਕੋਈ ਨਾ ਕੋਈ ਹਮਲਾ, ਕੋਈ ਨਾ ਕੋਈ ਲੜਾਈ, ਔਰ ਅੱਜ ਕੱਲ੍ਹ ਤਾਂ ਹਰ 10ਵੇਂ ਦਿਨ ਬੰਬ ਸਿੱਟਤਾ ਜਾਂ ਗੋਲੀ ਮਾਰਤੀ, ਇਹ ਵੀ ਦਿਖਣ ਨੂੰ ਮਿਲ ਰਿਹਾ। ਔਰ ਤਿੰਨ ਚਾਰ ਇੰਸੀਡੈਂਟ ਤਾਂ ਤੁਸੀਂ ਐਸੇ ਵੀ ਦੇਖ ਚੁੱਕੇ ਹੋ ਜਿੱਥੇ ਪੁਲਿਸ ਨੂੰ ਵੀ ਕੀ ਕਹਿੰਦੇ ਆ, ਕੁੱਟ ਦਿੱਤਾ ਗਿਆ ਔਰ ਗੋਲੀ ਵੀ ਵੱਜ ਗਈ, ਇੱਕ SHO ਦੀ ਡੈਥ ਵੀ ਹੋ ਗਈ। ਸੋ ਸਭ ਤੋਂ ਜ਼ਿਆਦਾ ਜਿਹੜਾ ਫਸਟ ਮੇਰੇ ਲਈ ਮੁੱਦਾ ਐਜ਼ ਏ ਲੇਡੀ ਹੁੰਦੇ ਹੋਏ ਸਭ ਸੋਸ਼ਲ ਸਿਕਿਉਰਿਟੀ ਔਰ ਸੇਫਟੀ ਦਾ ਹੈਗਾ ਆ, ਜੋ ਕਿ ਅੱਜ ਕੱਲ੍ਹ ਪੰਜਾਬ 'ਚ ਬਿਲਕੁਲ ਖਤਮ ਹੈ। ਸਾਡੇ CM ਮਾਨ ਸਾਹਿਬ ਇਲੈਕਸ਼ਨਸ ਤੋਂ ਪਹਿਲਾਂ 2022 ਦੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ ਕਿ ਪੁਲਿਸ ਲੋਕਾਂ ਦੀ ਸੇਵਾ ਲਈ ਹੋਣੀ ਚਾਹੀਦੀ ਹੈ, ਪੁਲਿਸ ਲੋਕਾਂ ਦੀ ਜਵਾਬਦੇਹ ਹੋਣੀ ਚਾਹੀਦੀ ਹੈ। ਅਤੇ ਲੁਧਿਆਣੇ ਦੇ ਵਿੱਚ ਸ਼ਾਇਦ ਤੁਸੀਂ ਦੇਖੋਗੇ ਪੁਲਿਸ ਸੜਕਾਂ 'ਤੇ ਉੱਦਣ ਹੀ ਦਿਖਾਈ ਦਿੰਦੀ ਹੈ ਜਿੱਦਣ CM ਸਾਹਿਬ ਨੇ ਆਉਣਾ ਹੁੰਦਾ ਹੈਗਾ।
ਸਰਕਾਰ ਤਾਂ ਇਹ ਕਹਿੰਦੀ ਹੈ ਕਿ ਜਿਸ ਦੀ ਸਰਕਾਰ ਹੋਵੇ ਉਹਨਾਂ ਦਾ ਹੀ MLA ਹੋਣਾ ਚਾਹੀਦਾ, ਜੇਕਰ ਵਿਰੋਧੀ ਧਿਰ ਦਾ MLA ਚੁਣਿਆ ਗਿਆ ਤਾਂ ਕੰਮ ਨਹੀਂ ਹੋ ਸਕਦੇ।
ਇਹ ਫਿਰ ਤੁਹਾਨੂੰ ਸਰਕਾਰ ਦੀ ਸੋਚ ਨਹੀਂ ਲੱਗਦੀ। ਮੈਂ ਤੁਹਾਡੇ ਚੈਨਲ ਦੇ ਥਰੂ ਨਾ ਸਾਰਿਆਂ ਨੂੰ ਇੱਕ ਗੱਲ ਬਹੁਤ, ਜਿਹਨੂੰ ਕਹਿੰਦੇ ਬੈਲ ਮਾਰਨਾ, ਘੰਟੀ ਮਾਰਨਾ ਕਹਿੰਦੀ ਹਾਂ। ਹੁਣੀ 4 ਮਹੀਨੇ ਪਹਿਲਾਂ ਇਲੈਕਸ਼ਨਸ ਹੋ ਕੇ ਹਟੇ ਕਾਰਪੋਰੇਸ਼ਨ ਦੇ, 95 ਕੌਂਸਲਰਸ ਦੇ ਵਿੱਚੋਂ ਮੈਜੋਰਟੀ ਹਾਫ ਜਿਹੜੀ ਹੈਗੀ ਹੈ ਉਹ ਓਪੋਜੀਸ਼ਨ ਦੇ ਕੌਂਸਲਰਸ ਦੀ ਹੈ। ਅਤੇ ਇਹ ਜਿਹੜੇ CM ਮਾਨ ਸਾਹਿਬ ਬਾਰ-ਬਾਰ ਸਟੇਜ 'ਤੇ ਆ ਕੇ, ਚਾਹੇ ਕੇਜਰੀਵਾਲ ਜੀ ਹੈ ਅਤੇ ਚਾਹੇ ਸੰਜੀਵ ਅਰੋੜਾ ਜੀ ਹੈ, ਇਹ ਕਹਿ ਰਹੇ ਆ ਵੀ ਜਿਹਦੀ ਸਰਕਾਰ ਉਹਦਾ ਹੀ MLA ਔਰ ਉਹਦਾ ਹੀ ਕੰਮ, ਇਹੀ ਕਹਿ ਰਹੇ ਆ ਨਾ। ਅਤੇ ਜਿਹੜੇ ਬਾਕੀ ਰੈਸਟ ਰਹਿ ਗਏ ਆ 40 42 ਸਾਡੇ ਕੌਂਸਲਰ ਓਪੋਜੀਸ਼ਨ ਪਾਰਟੀਜ਼ ਦੇ, ਕਿ ਬਾਕੀ ਲੁਧਿਆਣੇ ਵਾਲੇ ਫਿਰ 5 ਸਾਲ ਹੁਣ ਲਵਾਰਿਸ ਰਹਿਣਗੇ ਕਾਰਪੋਰੇਸ਼ਨ 'ਚ, ਉਹਨਾਂ ਦੇ ਕੰਮ ਨਹੀਂ ਹੋਣਗੇ। ਇੱਕ ਬੇਸਿਕ ਬੰਦੇ ਦੀ ਨੈਸੈਸਿਟੀ ਕੀ ਹੈ? ਸੜਕਾਂ, ਲਾਈਟ, ਪਾਣੀ, ਇਹੀ ਚੀਜ਼ਾਂ ਨਾ ਕਾਰਪੋਰੇਸ਼ਨ ਤੱਕ ਦੇ ਕੰਮ। ਅਤੇ ਜੇ ਕਹਿੰਦੇ ਜਿਹਦੀ ਸਰਕਾਰ ਉਹਦਾ MLA, ਅਤੇ ਫਿਰ ਅੱਗਿਓਂ ਇਹ ਕਹਿਣਗੇ ਉਹਦਾ ਹੀ ਕੌਂਸਲਰ, ਅਤੇ ਆਪਣੇ ਕੌਂਸਲਰ ਦੇ ਕੰਮ ਕਰਨਗੇ, ਅਤੇ ਬਾਕੀ ਜਿਹੜੀ 50% ਜਨਤਾ ਲੁਧਿਆਣੇ ਦੀ ਜਿਨ੍ਹਾਂ ਨੇ ਵੋਟ ਪਾ ਕੇ ਆਪਣਾ ਨੁਮਾਇੰਦਾ ਚੁਣਿਆ ਹੈਗਾ, ਉਹਦੇ ਲਈ ਕੌਣ ਜਵਾਬਦੇਹ ਹੈ? ਇਹ ਸੋਚ ਹੈ ਇੱਕ CM ਦੀ। ਇੱਕ CM ਜਿਹੜਾ ਸਾਰੀ ਸਟੇਟ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹ ਵੱਡੇ ਵੱਡੇ ਪੋਸਟਰ ਲਵਾ ਰਿਹਾ ਕਿ ਨਾ ਗੁੱਸਾ ਨਾ ਹੰਕਾਰ ਹੈ ਨਾ, ਜਾਂ ਅੱਜ ਕੱਲ੍ਹ ਪੈਂਫਲੇਟ ਵੀ ਬੜੇ ਦੇ ਰਿਹਾ ਕਿ ਗੁੱਸੇ ਵਾਲਾ ਚੁਣੋਗੇ ਤਾਂ ਇੱਦਾਂ ਹੋ ਜਾਏਗਾ, ਹੈ ਨਾ, ਆਪਣੇ ਵੱਲੋਂ। ਅਤੇ ਕੀ ਇਹ ਉਹਨਾਂ ਦਾ CM ਦਾ ਸਾਹਿਬ ਦਾ ਹੰਕਾਰ ਨਹੀਂ ਬੋਲ ਰਿਹਾ ਕਿ ਜੇ ਸਾਨੂੰ ਵੋਟ ਨਾ ਪਾਈ ਤਾਂ ਅਸੀਂ ਤੁਹਾਡੇ ਕੰਮ ਨਹੀਂ ਹੋਣ ਦੇਵਾਂਗੇ?
ਹਾਂ, ਮੈਂ ਇਸੇ 'ਤੇ ਆ ਰਿਹਾ ਸੀ ਮੈਮ। ਉਹਨਾਂ ਨੇ ਬੀਤੇ ਦਿਨ ਹੀ ਕਿਹਾ ਕਿ ਜੇਕਰ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਚੁਣੋਗੇ, ਇਹ ਹੰਕਾਰੀ ਹੈ, ਗੁੱਸੇ ਵਾਲਾ ਹੈ, ਇਹ ਚਾਹੇ ਜਿੱਤ ਜਾਣ ਚਾਹੇ ਹਾਰ ਜਾਣ, ਕੱਢਣਗੇ ਲੋਕਾਂ ਨੂੰ ਗਾਲਾਂ ਹੀ।
ਤੁਸੀਂ ਕਦੀ ਕਿਸੇ ਨੂੰ ਗਾਲਾਂ ਕੱਢਦੇ ਦੇਖਿਆ? ਆਮ ਜਨਤਾ ਨੂੰ ਜੇ ਤੁਸੀਂ ਜਾ ਕੇ ਪੁੱਛੋਗੇ, CM ਮਾਨ ਸਾਹਿਬ ਨੂੰ ਸਾਰਿਆਂ ਨੇ TV channels 'ਤੇ ਆਪਣੇ ਮੰਤਰੀਆਂ ਤੱਕ ਨੂੰ ਵੀ ਗਾਲਾਂ ਕੱਢਦੇ ਦੇਖਿਆ, ਆਪਣੇ ਮੰਤਰੀਆਂ ਤੱਕ ਨੂੰ ਵੀ ਬੋਲਦੇ ਦੇਖਿਆ, ਆਪਣੇ ਮੰਤਰੀਆਂ ਤੱਕ ਨੂੰ ਵੀ ਧੱਕੇ ਮਾਰਦੇ ਦੇਖਿਆ ਜੇ ਉਹਨਾਂ ਦੇ ਕੈਮਰੇ ਦੇ ਸਾਹਮਣੇ ਆ ਗਏ। ਅਤੇ ਫਿਰ ਉਹ ਆਸ਼ੂ ਜੀ ਵਾਂਗਰ ਉਂਗਲੀ ਚੁੱਕ ਰਿਹਾ, ਜੇ ਇੱਕ ਉਂਗਲੀ ਚੁੱਕ ਰਿਹਾ ਤੇ ਚਾਰ ਉਹਨਾਂ ਵੱਲ ਉੱਠ ਰਹੀਆਂ ਹੈਗੀਆਂ।
ਜਿੰਪਾ ਸਾਹਿਬ ਨੂੰ ਸਾਰਿਆਂ ਨੂੰ ਯਾਦ ਹੋਣਾ, ਜੇ 2 ਸਾਲ ਪਹਿਲਾਂ ਦੀ ਰੀਲ ਯਾਦ ਕਰਵਾ ਦਾਂ ਤੇ ਬੜੇ ਆਰਾਮ ਨਾਲ ਰੋਕਿਆ ਸੀ, ਚੁੱਪ ਕਰ ਜਾ, ਹੈ ਨਾ? ਜੇ ਟੀਚਰਸ ਕੋਈ ਐਜੀਟੇਸ਼ਨ ਕਰਨ ਆਈਆਂ ਸੀਗੀਆਂ ਤੇ ਉਹਨਾਂ ਨੂੰ ਬੜੀ ਡਾਂਟ ਪਈ ਸੀਗੀ, ਵਿਚਾਰੀਆਂ ਨੇ ਸੋਟੀਆਂ ਵੀ ਖਾਧੀਆਂ ਸੀਗੀਆਂ, ਤੇ ਉਹ ਗੁੱਸਾ ਜਾਂ ਹੰਕਾਰ ਨਹੀਂ ਸੀ।
ਇੱਕ ਮੀਡੀਆ ਦੇ ਵਿੱਚ ਇਹ ਵਾਰ-ਵਾਰ ਜ਼ਿਕਰ ਹੁੰਦਾ ਹੈ ਕਿ ਜਦੋਂ ਪ੍ਰਧਾਨ ਰਾਜਾ ਵੜਿੰਗ ਪਹਿਲੀ ਵਾਰ ਤੁਹਾਡੇ ਘਰ ਆਏ ਸੀਗੇ ਤਾਂ ਤੁਸੀਂ ਘਰ ਦੇ ਵਿੱਚ ਮੌਜੂਦ ਸੀ, ਤੁਸੀਂ ਮਿਲਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਸੀ?
ਉਹੀ ਮੀਡੀਆ ਮੇਰੇ ਘਰ ਦੇ ਬਾਹਰ ਖੜਾ ਸੀ ਔਰ ਜੇ ਮੈਂ ਘਰ ਦੇ ਵਿੱਚ ਹੁੰਦੀ ਤਾਂ ਘਰ ਦੇ ਅੰਦਰੋਂ ਬਾਹਰ ਆਂਦੀ, ਮੈਂ ਉਹਨਾਂ ਨੂੰ ਸੜਕ 'ਤੇ ਖੜੀ ਨਹੀਂ ਮਿਲਦੀ। ਇਹ ਕਿਹੜਾ ਮੀਡੀਆ ਕਹਿ ਰਿਹਾ ਮੈਨੂੰ ਨਹੀਂ ਪਤਾ। ਲੁਧਿਆਣਾ ਦੇ ਮੀਡੀਆ ਨੇ ਤਾਂ ਕਿਸੇ ਨੇ ਨਹੀਂ ਇਹ ਗੱਲ ਕਹੀ ਵੀ ਜਦੋਂ ਰਾਜਾ ਵੜਿੰਗ ਜੀ ਆਏ ਉਦੋਂ ਆਸ਼ੂ ਜੀ ਜਾਂ ਮਮਤਾ ਘਰ ਦੇ ਅੰਦਰ ਸੀਗੇ। ਅਸੀਂ ਦੋਨੋਂ ਜਣੇ, ਮੀਡੀਆ ਸਾਰੇ ਜਿਹੜੇ ਲੋਕਲ ਮੀਡੀਆ ਹੈਗਾ, ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਸਭ ਨੂੰ ਪਤਾ ਹੈਗਾ ਵੀ ਮੈਂ ਦੁੱਖ ਨਿਵਾਰਨ ਸਾਹਿਬ ਸੀਗੀ, ਉੱਥੇ ਦੇ ਲੋਕਾਂ ਨੇ ਵੀ ਮੈਨੂੰ ਦੇਖਿਆ। ਔਰ ਜਦੋਂ ਮੈਂ ਆਪਣੇ ਘਰ ਆ ਕੇ ਕਾਰ 'ਚੋਂ ਉਤਰੀ ਆ, ਮੈਨੂੰ ਪਤਾ ਲੱਗਿਆ ਵੀ ਰਾਜਾ ਵੜਿੰਗ ਸਾਹਿਬ ਆਏ ਹੈਗੇ ਆ। ਮੈਂ ਘਰ ਪਹੁੰਚੀ ਆ, ਉਦੋਂ ਵੀ ਸਾਰਾ ਮੀਡੀਆ ਉੱਥੇ ਖੜਾ ਸੀਗਾ ਤੇ ਉਹਨਾਂ ਨੇ ਵੀ ਮੈਨੂੰ ਬਾਹਰੋਂ ਹੀ ਆਂਦੇ ਦੇਖਿਆ। ਮੈਂ ਕੋਈ ਛੱਤਾਂ ਟੱਪ ਕੇ ਤਾਂ ਚਲੀ ਨਹੀਂ ਗਈ ਜਾਂ ਆਸ਼ੂ ਜੀ ਕਿਤੇ ਨਹੀਂ ਚਲੇ ਗਏ। ਔਰ ਸਭ ਨੂੰ ਪਤਾ ਸੀ ਆਸ਼ੂ ਜੀ ਜਵਾਹਰ ਨਗਰ ਮੀਟਿੰਗ ਕਰ ਰਹੇ ਆ। ਜਿਹੜਾ ਇੱਕ ਬੰਦਾ ਕੈਂਪੇਨ ਦੇ ਵਿੱਚ ਹੈਗਾ ਆ, ਉਹ ਆਪਣੀ ਮੀਟਿੰਗ ਛੱਡ ਕੇ ਘਰ ਆ ਸਕਦਾ? ਉਹਨੂੰ ਤੁਹਾਨੂੰ ਵੇਟ ਹੀ ਕਰਨੀ ਪਏਗੀ ਨਾ। ਸੋ ਇਹ ਗੱਲਾਂ ਜਿਹਨੂੰ ਕਹਿੰਦੇ ਆ ਨਾ ਉਡਾਈਆਂ ਜਾਂਦੀਆਂ ਹੈਗੀਆਂ।
ਆਸ਼ੂ ਪਰਿਵਾਰ ਦੇ ਲਈ ਇਹ ਚੋਣ ਜਿੱਤਣੀ ਕਿੰਨੀ ਕੁ ਜ਼ਰੂਰੀ ਆ?
ਆਸ਼ੂ ਪਰਿਵਾਰ ਲਈ ਇਹ ਚੋਣ ਲੜਨੀ ਜ਼ਰੂਰੀ ਹੈ। ਜੇ ਅਸੀਂ ਲੀਡਰ ਹੈ ਤਾਂ ਸਾਨੂੰ ਲੋਕਾਂ ਲਈ ਇਹ ਚੋਣ ਲੜਨੀ ਪਏਗੀ। ਜੋ ਬਦਲਾਅ ਵਾਲੀ ਸਰਕਾਰ ਨੇ ਵੱਡੇ ਵੱਡੇ ਕੀਤੇ ਸੀਗੇ ਦਾਅਵੇ, ਉਹਨਾਂ ਨੂੰ ਲੋਕਾਂ ਤੱਕ ਲਿਜਾਣਾ ਪਵੇਗਾ। ਔਰ ਜੇ ਮੈਂ ਪੰਜਾਬੀ ਹਾਂ ਜਾਂ ਆਸ਼ੂ ਜੀ ਪੰਜਾਬੀ ਹੈਗੇ ਆ, ਤਾਂ ਸਾਨੂੰ ਕੇਜਰੀਵਾਲ ਦੀ ਐਂਟਰੀ ਪੰਜਾਬ 'ਚ ਰੋਕਣ ਲਈ, ਜਿਹੜਾ ਕਿ ਇੱਕ ਸੰਜੀਵ ਅਰੋੜਾ ਜੀ ਦਾ ਮਖੌਟਾ ਲੈ ਕੇ ਰਾਜ ਸਭਾ ਮੈਂਬਰ ਬਣਨਾ ਚਾਹੁੰਦੇ ਆ, ਉਹਨੂੰ ਪੰਜਾਬ 'ਚ ਆਉਣ ਨੂੰ ਰੋਕਣ ਲਈ। ਤੁਸੀਂ ਦੇਖੋਗੇ ਕੇਜਰੀਵਾਲ ਜੀ ਦੇ ਉੱਪਰ ਹੱਲੇ ਵੀ ਓਨੇ ਕੇਸ ਚੱਲ ਰਹੇ ਆ। ਉਹ ਸੀਐਮ ਮਾਨ ਸਾਹਿਬ ਆ ਕੇ ਰੋਜ਼ ਆਸ਼ੂ ਜੀ ਦੇ ਉੱਪਰ ਕਰਪਸ਼ਨ ਦਾ ਚਾਰਜ ਕਰਦੇ ਆ, ਉਹਨਾਂ ਦਾ ਗੁੱਸਾ ਕਰਦੇ ਆ। ਤੇ ਮੈਂ ਪੁੱਛਦੀ ਆ, ਕੇਜਰੀਵਾਲ ਜੀ ਨੂੰ ਅਦਾਲਤਾਂ ਨੇ ਮਾਫੀ ਦੇ ਦਿੱਤੀ, ਅਦਾਲਤਾਂ ਨੇ ਬਰੀ ਕਰਤਾ, ਆਸ਼ੂ ਜੀ ਨੂੰ ਬਰੀ ਕਰਤਾ ਅੱਜ ਤੋਂ 4 ਮਹੀਨੇ ਪਹਿਲਾਂ। ਸਿਸੋਦੀਆ ਸਾਹਿਬ ਨੂੰ ਬਰੀ ਕਰਤਾ, ਉਹਨਾਂ ਤੇ ਹੋਰ ਕੇਸ ਹੈ, ਆਸ਼ੂ ਜੀ ਨੂੰ ਬਰੀ ਕਰਤਾ ਅੱਜ ਤੋਂ 4 ਮਹੀਨੇ ਪਹਿਲਾਂ। ਸਤਿੰਦਰ ਜੈਨ ਨੂੰ ਬਰੀ ਕਰਤਾ, ਉਹਨਾਂ ਤੇ ਹੋਰ ਕੇਸ ਪਾਈ ਜਾ ਰਿਹਾ, ਆਸ਼ੂ ਜੀ ਬਰੀ ਹੋ ਕੇ ਵਾਪਿਸ ਆ ਗਏ। 4 ਦਿਨ ਪਹਿਲਾਂ ਇਹਨਾਂ ਨੇ ਨਵੀਂ ਕੋਸ਼ਿਸ਼ ਕੀਤੀ ਸੀਗੀ FIR ਕਰਨ ਦੀ, ਆਸ਼ੂ ਜੀ ਨੂੰ ਫੇਰ ਅੰਦਰ ਕਰਨ ਦੀ, ਤੇ ਉਹਦੇ ਵਿੱਚ ਇਹਨਾਂ ਨੂੰ ਆਪਣਾ ਹੀ SSP suspend ਕਰਨਾ ਪਿਆ ਵੀ ਜਿਹੜੀ ਕੋਸ਼ਿਸ਼ ਇਹਨਾਂ ਦੀ ਨਾਕਾਮ ਹੋ ਗਈ, ਉਹ 'ਚ ਇਹਨਾਂ ਨੇ ਇੱਕ ਅਫਸਰ ਦੀ ਬਲੀ ਲੈ ਲਈ। ਇਹ ਬੰਦੇ ਜਿਹੜੇ ਇਹ ਗੱਲਾਂ ਕਰਦੇ ਹੈਗੇ ਆ, ਪਹਿਲਾਂ ਆਪ ਤਾਂ ਜਨਤਾ ਦੀ, ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਤੇ ਅਦਾਲਤਾਂ ਦੀ ਕਚਹਿਰੀ ਦੇ ਵਿੱਚ ਸਾਫ਼ ਸੁਥਰੇ ਹੋ ਕੇ ਆਉਣ ਤੇ ਫਿਰ ਆਸ਼ੂ ਜੀ ਨਾਲ ਮੁਕਾਬਲਾ ਕਰਨ।
ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਹੋਰ ਬਿਆਨ ਆ ਜਿਹੜਾ ਬੀਤੇ ਦਿਨੀ ਆਉਂਦਾ, ਬਹੁਤ ਚਰਚਾ ਦਾ ਵਿਸ਼ਾ ਬਣਿਆ। ਉਹ ਕਹਿੰਦੇ ਨੇ ਕਿ ਜਦੋਂ ਗੋਗੀ ਜੀ ਦੀ ਮੌਤ ਹੁੰਦੀ ਹੈ ਤਾਂ ਆਸ਼ੂ ਪਰਿਵਾਰ ਨੇ ਉਸੇ ਦਿਨ ਹੀ ਮੀਟਿੰਗਾਂ ਖੜਕਾ ਦਿੱਤੀਆਂ ਸੀਗੀਆਂ ਜ਼ਿਮਨੀ ਚੋਣ ਲੜਨ ਦੇ ਲਈ, ਸਿਵਾ ਵੀ ਠੰਡਾ ਨਹੀਂ ਹੋਣ ਦਿੱਤਾ।
ਮੁੱਖ ਮੰਤਰੀ ਸਾਹਿਬ ਨੇ ਉਹ ਮੀਟਿੰਗਾਂ ਅਟੈਂਡ ਕੀਤੀਆਂ ਸੀਗੀਆਂ? ਮੁੱਖ ਮੰਤਰੀ ਸਾਹਿਬ ਉਹਨਾਂ ਮੀਟਿੰਗਾਂ 'ਚ ਆ ਕੇ ਬੈਠੇ ਸੀਗੇ? ਗੱਲਾਂ ਕਰਨੀਆਂ ਬਹੁਤ ਸੌਖੀਆਂ, ਉਹ ਮੁੱਖ ਮੰਤਰੀ ਹੈ, ਹੈ ਨਾ? ਉਹਨਾਂ ਨੂੰ ਹਰ ਬਿਆਨ ਸੋਚ ਸਮਝ ਕੇ ਦੇਣਾ ਚਾਹੀਦਾ ਹੈਗਾ ਆ। ਕੋਈ ਵੀ ਇੰਨਾ ਇਮੋਸ਼ਨਲੈਸ ਨਹੀਂ ਹੁੰਦਾ ਵੀ ਉਹ ਐਦਾਂ ਦੀ ਗੱਲ ਕਰੇ। ਉਹ ਗੋਗੀ ਜੀ ਮੇਰੇ ਨਾਲ ਤਿੰਨ ਵਾਰੀ ਕੌਂਸਲਰ ਰਹੇ ਆ ਤੇ ਮੈਂ ਇੰਨੀ ਇਮੋਸ਼ਨਲੈਸ ਨਹੀਂ ਆ। ਮੁੱਖ ਮੰਤਰੀ ਭਗਵੰਤ ਮਾਨ ਸਿੰਘ ਇਮੋਸ਼ਨਲੈਸ ਹੈ, ਜਿਨ੍ਹਾਂ ਨੇ ਉਹਨਾਂ ਦੀ ਵਾਈਫ ਨੂੰ ਟਿਕਟ ਨਾ ਦੇ ਕੇ ਇੱਕ ਐਮਪੀ ਨੂੰ ਟਿਕਟ ਦਿੱਤੀ, ਆਪਣੇ ਬੌਸ ਕੇਜਰੀਵਾਲ ਨੂੰ ਖੁਸ਼ ਕਰਨ ਲਈ, ਪੰਜਾਬ 'ਚ ਐਂਟਰੀ ਦੇਣ ਲਈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਮੋਸ਼ਨਲੈਸ ਹੈ, ਜਿਨ੍ਹਾਂ ਨੇ ਗੋਗੀ ਜੀ ਦੀ ਵਾਈਫ ਨੂੰ ਡਿਊ ਰਿਗਾਰਡ ਨਹੀਂ ਦਿੱਤਾ, ਸੰਜੀਵ ਅਰੋੜੇ ਨੇ ਨਹੀਂ ਦਿੱਤਾ, ਅਮਨ ਅਰੋੜੇ ਨੇ ਨਹੀਂ ਦਿੱਤਾ। ਉਹਨਾਂ ਦੀ ਵਾਈਫ ਨੋਮੀਨੇਸ਼ਨ ਵਾਲੇ ਦਿਨ ਤੁਹਾਨੂੰ ਸਾਰਿਆਂ ਨੂੰ ਕਿਤੇ ਦਿਖਾਈ ਦਿੱਤੇ? ਕਿਸੇ ਪਿਕਚਰ 'ਚ, ਕਿਸੇ ਪੋਸਟਰ ਤੇ, ਜਾਂ ਜਿਹੜੀ ਬੱਸ ਤੇ ਉਹ ਰੋਡ ਸ਼ੋਅ ਕੱਢ ਰਹੇ ਸੀ ਉੱਤੇ ਵੀ ਦਿਖਾਈ ਦਿੱਤੇ? ਫਿਰ ਸੀਵਾ ਠੰਡਾ ਹੋਣ ਦੀ ਜਿਹੜੀ ਉਹ ਹੈਗੀ ਹੈ, ਉਹ ਕੇਜਰੀਵਾਲ ਜੀ ਦੇਖ ਰਹੇ ਸੀ ਰਾਹ ਕਿ ਆਸ਼ੂ ਜੀ ਦੇਖ ਰਹੇ ਸੀਗੇ?
ਕੀ ਗੋਗੀ ਪਰਿਵਾਰ, ਜਿਵੇਂ ਤੁਸੀਂ ਕਿਹਾ ਕਿ ਕਿਤੇ ਵੀ ਨਜ਼ਰ ਨਹੀਂ ਆ ਰਹੇ, ਕਿ ਗੋਗੀ ਪਰਿਵਾਰ ਆਸ਼ੂ ਜੀ ਦੀ ਮਦਦ ਕਰ ਰਹੇ ਨੇ ਅੰਦਰ ਖਾਤੇ?
ਅਸੀਂ ਇਹਨਾਂ ਚੀਜ਼ਾਂ ਵੱਲ ਜਾਂਦੇ ਹੀ ਨਹੀਂ। ਸਾਡੇ ਲਈ ਕਾਂਗਰਸ ਪਰਿਵਾਰ ਬਹੁਤ ਹੈ। ਸਾਡੇ ਲਈ ਸਾਡੇ ਦੋਸਤ ਮਿੱਤਰ, ਜਿੰਨੇ ਐਨੇ ਲੋਕ ਆਸ਼ੂ ਜੀ ਨੂੰ ਪਿਆਰ ਕਰ ਰਹੇ ਆ, ਉਹ ਲੱਗੇ ਹੋਏ ਹੈਗੇ ਆ। ਗੋਗੀ ਜੀ ਦਾ ਪਰਿਵਾਰ ਕੀ ਕਰ ਰਿਹਾ ਹੈ, ਉਹ ਮੇਰੇ ਕੋਈ ਉਹਦੇ ਵਿੱਚ ਨਹੀਂ ਹੈ।
ਇਸ ਚੋਣ ਨੂੰ ਲੈ ਕੇ ਤੁਸੀਂ ਪ੍ਰੈਡਿਕਸ਼ਨ ਕੀ ਕਰਦੇ ਹੋ?
ਕੋਈ ਪ੍ਰੈਡਿਕਸ਼ਨ ਨਹੀਂ, ਲੜਾਈ ਹੈ। ਇਹ ਜਿਹੜੀ ਲੜਾਈ ਹੈ, ਅਸੀਂ ਲੜਾਂਗੇ ਔਰ ਪਰਮਾਤਮਾ ਦੀ ਕਿਰਪਾ ਰਹੇਗੀ ਤਾਂ ਜਿੱਤਾਂਗੇ ਵੀ। ਔਰ ਇਹ ਲੜਾਈ ਪੰਜਾਬ ਦੀ ਲੜਾਈ ਹੈ, ਕੋਈ ਇੱਕ ਜਿਮਨੀ ਚੋਣ ਨਹੀਂ ਹੈ, ਬਾਈ ਇਲੈਕਸ਼ਨ ਨਹੀਂ ਹੈ। ਪੰਜਾਬ ਨੂੰ ਬਾਹਰਲਿਆਂ ਤੋਂ ਬਚਾਉਣ ਦੀ ਲੜਾਈ ਹੈ।
ਤਾਂ ਇਹ ਸਨ ਭਾਰਤ ਭੂਸ਼ਣ ਆਸ਼ੂ ਜੀ ਦੇ ਧਰਮ ਪਤਨੀ ਮਮਤਾ ਆਸ਼ੂ, ਜਿਨ੍ਹਾਂ ਦੇ ਵੱਲੋਂ ਖੁੱਲ੍ਹ ਕੇ ਜ਼ਿਮਨੀ ਚੋਣ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ ਨੇ। ਹੁਣ ਦੇਖਦੇ ਹਾਂ ਕਿ 19 ਜੂਨ ਨੂੰ VOTING ਹੈ, ਹੁਣ ਦੇਖਦੇ ਹਾਂ ਇਹ ਚੋਣ ਹੈ ਜਿਹੜੀ ਕਿਸ ਤਰ੍ਹਾਂ ਦੇ ਰਿਜ਼ਲਟ ਲੈ ਕੇ ਆਉਂਦੀ ਹੈ, ਕਿਸ ਤਰ੍ਹਾਂ ਦੀ ਅੱਗੇ ਸਿਆਸਤ ਹੁੰਦੀ ਹੈ।